ਗੁਰਾਇਆ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਪਿੰਡ ਕਮਾਲਪੁਰ ਦੀ ਨਹਿਰ ਦੇ ਕੰਢੇ ਤੇ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਬਰਾਮਦ ਹੋਈ। ਮੌਕੇ ਤੇ ਇੱਕ ਕਿਸਾਨ ਵੱਲੋਂ ਇਸ ਦੀ ਇਤਲਾਹ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਧੁਲੇਤਾ ਚੌਂਕੀ ਦੀ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀਆਂ ਨੇ ਮੁਤਾਬਿਕ ਮ੍ਰਿਤਕ ਨੌਜਵਾਨ ਦੀ ਸ਼ਨਾਖਤ ਸੁਖਪ੍ਰੀਤ ਸਿੰਘ ਉਰਫ ਸੁੱਖੀ ਪੁੱਤਰ ਜਗੀਰ ਸਿੰਘ ਵਾਸੀ ਜੱਜਾ ਖੁਰਦ ਵਜੋਂ ਹੋਈ ਹੈ। ਜਾਂਚ ਦੌਰਾਨ ਇਹ ਪਤਾ ਲੱਗਾ ਹੈ ਕਿ ਮ੍ਰਿਤਕ ਨੌਜਵਾਨ ਬੀਤੇ ਕੱਲ ਆਪਣੇ ਨਾਨਕੇ ਪਿੰਡ ਫਲਪੋਤਾ ਵੱਲ ਆਇਆ ਹੋਇਆ ਸੀ, ਪਰ ਉਸ ਦੀ ਲਾਸ਼ ਭੇਦ ਭਰੇ ਹਾਲਾਤਾਂ ਵਿੱਚ ਨਹਿਰ ਦੇ ਕੰਢੇ ਤੋਂ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਸ਼ਤੇਦਾਰ ਸਿਮਰਨ ਕੌਰ ਅਤੇ ਜੀਜੇ ਤਲਵਿੰਦਰ ਸਿੰਘ ਨੇ ਦੱਸਿਆ ਕਿ ਸੁਖਪ੍ਰੀਤ ਵੀਰਵਾਰ ਨੂੰ ਦਵਾਈ ਲੈਣ ਲਈ ਪਿੰਡੋਂ ਆਇਆ ਹੋਇਆ ਸੀ, ਜੋ ਰਾਤ ਵਾਪਸ ਨਹੀਂ ਪਰਤਿਆ। ਉਹਨਾਂ ਖਦਸ਼ਾ ਜਤਾਇਆ ਕਿ ਨੌਜਵਾਨ ਨੂੰ ਮਾਰਿਆ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਹੈ ਅਤੇ ਇਨਸਾਫ ਮਿਲਣਾ ਚਾਹੀਦਾ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕੀਤੀ ਗਈ ਹੈ।
ਭਾਜੀ, ਕੀ ਨਾਮ ਹੈ ਜੀ?
ਤਲਵਿੰਦਰ ਸਿੰਘ ਜੀ।
ਭਾਜੀ, ਤੁਸੀਂ ਸਿਵਲ ਹਸਪਤਾਲ ਫਿਲੌਰ ਪਹੁੰਚੇ ਆ।
ਹਾਂਜੀ।
ਇੱਕ ਡੈੱਡ ਬੋਡੀ ਦੀ ਸ਼ਨਾਖਤ ਕੀਤੀ ਆ, ਕੌਣ ਆ ਭਾਜੀ, ਤੁਹਾਡਾ ਕੀ ਲੱਗਦਾ?
ਮੇਰਾ ਸਾਲਾ ਲੱਗਦਾ ਜੀ, ਸੁਖਪ੍ਰੀਤ ਸਿੰਘ।
ਅੱਛਾ ਜੀ। ਕੀ ਭਾਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਜਿਹੜੀ ਆ?
ਇਹ ਸਾਨੂੰ ਕਾਲ ਆਈ ਸੀਗੀ 10 ਕੁ ਵਜੇ, ਕਹਿੰਦੇ ਵੀ ਡੈੱਡ ਬੋਡੀ ਪਈ ਆ ਨਹਿਰ ਦੇ ਵਿੱਚ, ਤੇ ਉਹ ਉਸ ਟਾਈਮ ਸਾਨੂੰ ਪਤਾ ਨਹੀਂ ਲੱਗਾ, ਫੋਨ ਕੀਤਾ ਤਾਂ ਅਸੀਂ ਮੁੜ ਕੇ ਮੇਰਾ ਕਜ਼ਨ ਬ੍ਰਦਰ ਹੀ ਆ, ਉਸਨੇ ਫੋਨ ਕੀਤਾ ਮੈਨੂੰ। ਮੁੜ ਕੇ ਇੱਥੇ ਪਹੁੰਚੇ ਹਾਂ ਤਾਂ ਪਤਾ ਲੱਗਾ ਵੀ ਇੱਦਾਂ ਹੋ ਗਈ ਹੈ ਸਾਡੇ ਨਾਲ।
ਕੀ ਲੱਗਦਾ ਭਾਜੀ, ਜਿੱਦਾਂ ਨਹਿਰ ਤੋਂ ਡੈੱਡ ਬੋਡੀ ਮਿਲੀ ਹੈ?
ਇਹ ਲੱਗਦਾ ਸਭ ਕੋਈ ਚੋਟ ਹੀ ਮਾਰੀ ਲੱਗਦੀ ਹੈ, ਕੁਛ ਕੀਤਾ ਹੀ ਲੱਗਦਾ ਕੁਛ, ਜਿੱਦਾਂ ਪੈਰ ਵੀ ਵੱਢ ਹੋਇਆ, ਖਿੱਚ ਹੋਇਆ, ਕੋਈ ਨਾ ਕੋਈ ਤਾਂ ਇੱਦਾਂ ਲੱਗਦਾ ਹੀ ਆ।
ਅੱਛਾ ਜੀ।
ਹਾਂਜੀ।
ਪੁਲਿਸ ਨੂੰ ਬਿਆਨ ਹੋ ਗਏ ਭਾਜੀ ਤੁਹਾਡੇ?
ਨਹੀਂ ਨਹੀਂ, ਕੁਛ ਨਹੀਂ।
ਕੀ ਮੰਗ ਕੀ ਕਰਦੇ ਭਾਜੀ?
ਮੰਗ ਸ਼ਨਾਖਤ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਹ ਤਾਂ ਕੱਲ੍ਹ ਦਾ ਜੀ ਦਵਾਈ ਲੈਣ ਗਿਆ ਸੀ ਜਲੰਧਰ, ਇਹਦੀ ਦਵਾਈ ਆਲਰੇਡੀ ਚੱਲਦੀ ਸੀਗੀ ਤੇ ਉਹ ਦਵਾਈ ਇਹਨੇ 3 ਵਜੇ ਇਹਨੂੰ ਫੋਨ ਕੀਤਾ ਕਿ ਮੰਮੀ, ਮੈਂ ਆ ਕੇ ਆਪੇ ਪੱਠੇ ਪੁੱਠੇ ਪਾ ਦੂੰਗਾ ਵੀ ਤੂੰ ਰਹਿਣ ਦੇ। ਤਾਂ ਮੁੜ ਕੇ ਇਹਦਾ ਕੋਈ ਕੰਟੈਕਟ ਨਹੀਂ ਹੋਇਆ ਇਹਨਾਂ ਨਾਲ, ਕਿਉਂਕਿ ਫੋਨ ਜਿਹੜਾ ਸੀ ਉਹ ਇੱਕੋ ਹੀ ਆ, ਉਹ ਬੰਦ ਆਉਂਦਾ ਸੀਗਾ। ਫਿਰ ਇਹਦਾ ਫੋਨ ਮੁੰਡੇ ਦਾ ਬੰਦ ਆਉਣ ਲੱਗ ਪਿਆ ਤਾਂ ਸਵੇਰੇ ਸਾਨੂੰ ਤਾਂ ਆਹ ਭਾਣਾ ਵਰਤ ਗਿਆ ਪਤਾ ਲੱਗਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ?
ਸਾਨੂੰ ਵੀ ਸਵੇਰੇ ਕਿਸੇ ਪਿੰਡੋਂ ਹੀ ਪਤਾ ਲੱਗਾ, ਇਹ ਖੂਹ ਤੇ ਰਹਿੰਦੇ ਆ ਜਿੱਦਾਂ ਪਰੇ ਦੇ ਰਸਤੇ 'ਚ। ਤਾਂ ਫਿਰ ਅਸੀਂ ਇਹਨਾਂ ਦੇ ਕੋਲ ਗਏ ਤਾਂ ਉੱਥੇ ਫਿਰ ਜਾ ਕੇ ਪਤਾ ਲੱਗਾ ਤੇ ਫਿਰ ਸਾਡੇ ਪਿੰਡ ਦੇ ਬੰਦਿਆਂ ਨੇ ਜਾ ਕੇ, ਸਤਨਾਮ ਭਾਜੀ ਹੁਣੀ ਜਥੇਦਾਰਾਂ ਨੇ, ਉਹਨਾਂ ਨੇ ਜਾ ਕੇ ਮੁੰਡਾ ਪਛਾਣਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹ ਸਾਡਾ ਹੀ ਆ ਮੁੰਡਾ।
ਪਰ ਹੋਇਆ ਬਹੁਤ ਮਾੜਾ ਆ, ਗੱਭਰੂ ਪੁੱਤ ਚਲੇ ਜਾਣਾ।
ਜਿੱਦਾਂ ਇਹ ਨਹਿਰ ਦੇ ਕੋਲੋਂ ਡੈਡ ਬੋਡੀ ਮਿਲੀ ਹੈ, ਤੁਹਾਨੂੰ ਕੀ ਲੱਗਦਾ ਵੀ?
ਸਾਨੂੰ ਤਾਂ ਸ਼ੱਕੀ ਹਾਲਤ ਲੱਗਦੀ ਆ ਵੀ ਕੋਈ ਜ਼ਰੂਰ ਗੱਲ ਹੋਈ ਆ, ਕਿਉਂਕਿ ਇਹਦਾ ਪਹਿਲਾਂ ਫੋਨ ਕੰਟੈਕਟ ਹੋਇਆ ਆ ਉਹ ਆਪਣੀ ਮਾਂ ਨਾਲ, ਤੇ ਬਾਅਦ ਵਿੱਚ ਜਿੱਦਾਂ ਉਹਨੂੰ ਘਸੀੜਿਆ ਲੱਗਦਾ ਆ, ਉਹਦੇ ਪੈਰਾਂ ਤੇ ਆ, ਹਾਂਜੀ, ਨਿਸ਼ਾਨ ਪਏ ਆ, ਘਾਹ ਜਿਹਾ ਵੀ ਮੈਂ ਅਸੀਂ ਹੁਣ ਬੋਡੀ ਦੇਖੀ ਆ, ਘਾਹ ਜਿਹਾ ਲੱਗਾ ਆ, ਜਿੱਦਾਂ ਘੜੀਸ ਕੇ ਕਿਸੇ ਨੇ ਇਸੇ ਪਰੇ ਸਿੱਟਿਆ ਹੁੰਦਾ ਆ। ਤੇ ਯਾਨੀ ਅਸੀਂ ਸ਼ੱਕ ਕਰਦੇ ਆ ਵੀ ਇਹਨੂੰ।
ਇਹਦੇ ਬਾਰੇ ਪੁਲਿਸ ਨੂੰ ਦੱਸਿਆ?
ਹਾਂਜੀ, ਪੁਲਿਸ ਨੂੰ ਦੱਸਿਆ, ਅਸੀਂ ਕਿਹਾ ਵੀ ਇਸ ਇਨਕੁਆਇਰੀ ਕਰਾਉਣੀ, ਵੀ ਪਤਾ ਕਰੋ ਵੀ ਕੀ ਭਾਣਾ ਆ, ਤੇ ਘਰੋਂ ਤਾਂ ਪਰਸੋਣਾ ਗਿਆ ਆ ਇਹ। ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ?
ਬਸ ਇਨਸਾਫ ਮਿਲਣਾ ਚਾਹੀਦਾ ਮਾਂ ਨੂੰ। ਚੜ੍ਹਦੀ ਉਮਰੇ ਇਹਦਾ ਘਰ ਵਾਲਾ ਵੀ, ਇਹੀ ਦੋ ਬੱਚੇ ਇਹਦੇ ਝੋਲੀ ਪਾ ਗਿਆ, ਉਹ ਮੁੱਕ ਗਿਆ ਸੀ, ਹੁਣ ਇਹਨੇ ਮਸਾਂ ਪਾਲੇ ਸੀਗੇ, ਤਾਂ ਇਹਨੂੰ ਇਨਸਾਫ ਮਿਲਣਾ ਚਾਹੀਦਾ ਆ।
ਸਰ, ਇਹਦਾ ਨੌਜਵਾਨ ਦਾ ਨਾਂ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਉਮਰ ਇਹਦੀ ਕੋਈ ਕਰੀਬ ਹੈਗੀ 35 ਕੁ ਸਾਲ ਜੀ। ਠੀਕ ਹੈ ਜੀ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੇ ਡੈੱਡ ਬੋਡੀ ਪਈ ਹੈ ਇੱਕ ਤੇ ਸ਼ਨਾਖਤ ਹੋ ਗਈ ਹੈ ਇਹਦੀ ਜੀ, ਤੇ ਪਰਿਵਾਰਕ ਮੈਂਬਰ ਵੀ ਸਾਰੇ ਆ ਗਏ ਆ। ਠੀਕ ਹੈ ਜੀ। ਉਹਨਾਂ ਨੇ ਬਿਆਨ ਵੀ ਸਾਡੇ ਕੋਲ ਲਿਖਾ ਤੇ 174 ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਫਿਰ ਵੀ ਜਿਹੜਾ ਹੈ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ, ਕਿਉਂਕਿ ਜਿਹੜੀ ਮੌਤ ਹੈਗੀ ਆ ਉਹ ਇਨਸਾਨੀ ਆ ਤੇ ਪੋਸਟਮਾਰਟਮ ਕਰਾਉਣਾ ਜ਼ਰੂਰੀ ਹੈ। ਤੇ
ਕੀ ਲੱਗਦਾ ਸਰ, ਜਿੱਦਾਂ ਕੁਛ ਉਹਨਾਂ ਦੇ ਪਰਿਵਾਰ ਮੈਂਬਰ ਕਹਿ ਰਹੇ ਆ, ਸਾਨੂੰ ਥੋੜਾ ਜਿਹਾ ਸ਼ੱਕੀ ਮਾਮਲਾ ਲੱਗਦਾ ਕੁਛ?
ਹਾਂਜੀ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ। ਇਹਦੇ ਬਾਰੇ ਜੋ ਵੀ ਹੈਗਾ ਪੋਸਟਮਾਰਟਮ ਆਉਣ ਤੋਂ, ਰਿਪੋਰਟ ਆਉਣ ਤੋਂ ਬਾਅਦ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ।